ਆਜੋ ਉਹ ਆਇਆ ਮੈਂ ਉਹ ਨਾ ਰਿਹਾ ਮੈਂ ਕਿੱਥੇ ਉਹ ਇਹ ਗੱਲ ਹਾਂ ਜਿਸ ਤੋਂ ਮੈਂ ਉਹ ਨਾ ਕੋਲੇ ਮੇਰਾ ਉਹ ਐਕਸਾਮ ਉਹ ਡੋਡ ਆਖ ਰਿਹਾ ਡਾਇਗਨਲ OK ਡੋਡ ਐਂ ਕਰਨਾ

جي ڪي ٿو موٽر ڇڙڪوئي آهي ڇو توهان ڪنهن کي ڳالهائين ٿا ਕੀ ਨਾਮ ਹੈ ਕਿੜਾ ਪਿੰਡ ਪਰਮਜੀਤ ਸਿੰਘ ਪਿੰਡ ਦਵਰਜੀ ਇਹੋ ਹੀ ਹੈ ਜੀ ਕੀ ਮਾਮਲਾ ਹੋਇਆ ਜੀ ਸਾਹਮਣੇ ਜੀ ਕਿੰਨੇ ਵਜੇ ਘਟਨਾ ਇਸ ਵੇਰੇ 7:00 ਵਜੇ ਕਿਤੇ ਕਰੀਬ 5 ਕਿ ਮਿੰਟ ਦੇ ਕਰੀਬ-ਕਰੀਬ ਸਾਰਾ ਕੰਮ ਹੋਇਆ ਆ 5 ਮਿੰਟਾਂ ਦੇ ਵਿੱਚ ਵਿੱਚ ਹੀ ਤੇ ਇਹ ਮੁੰਡਾ ਖੜਾ ਰਿੰਕੂ ਆ ਸੁਖਚਾਨ ਸਿੰਘ ਤੇ ਉਹ ਇਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ ਦੋਵਾਂ ਜਣਿਆਂ ਨੂੰ ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਸੀ ਸਪਲੈਂਡਰ ਦੇ ਉੱਤੇ ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ ਤੇ ਇੱਥੇ ਆ ਕੇ ਗੱਲ ਕਰਨ ਲੱਪੇ ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰਸੀ ਕਿੱਦਾਂ ਬਣਾਈ ਤੁਸੀਂ ਅਸੀਂ ਵੀ ਬਣਾਣੀ ਆ ਅਸੀਂ ਭਲਾਂ ਠੀਕ ਆ ਤੇ ਉਹਨੂੰ ਡਾਊਟ ਹੋ ਗਿਆ ਉਹ ਭੱਜ ਕੇ ਆ ਗੱਡੀ ਦੇ ਵੱਲੇ ਹੋਇਆ ਮੜਾ ਜਾ ਤੇ ਬਾਅਦ ਚ ਉਹਨਾਂ ਨੇ ਉਹ ਪਸਤਾਵ ਰੱਖ ਲਈ ਆ ਗਿੱਚੀ ਦੇ ਵਿੱਚ ਇਹ ਐਕਸਟੈਂਸਿਵ ਅਮਰੀਕਾ ਤੋਂ ਪਰਤਿਆ ਜੀ ਹਾਂਜੀ ਅਮਰੀਕਾ ਤੋਂ ਹੋ ਗਿਆ ਥੋੜੀ ਜਿਹੀ ਨਾ ਪ੍ਰੋਬਲਮ ਫੈਮਿਲੀ ਦੀ ਚੱਲੀ ਸੀ ਤੇ ਉਹਦੇ ਕਰਕੇ ਸਾਲ ਕੇ ਹੋ ਗਿਆ ਇੱਥੇ ਹੀ ਤੇ ਉਹ ਦੋ ਵਾਰੀ ਹੋਇਆ ਵੀ ਹੈਗਾ ਬਸ ਵਾਪਸੀ ਤੇ ਫੇਰ ਆ ਜਾਂਦਾ ਰਿਹਾ ਕੋਈ 5 10 ਕਿ ਕੋਈ ਬੱਚੇ ਛੋਟੇ ਛੋਟੇ ਨਾ ਉਹਨਾਂ ਦੀ ਦੇਖੇ ਪਰਵਾਸੀ ਕੋਨ ਕੁਰਸੀ ਜਿੱਥੇ ਗੋਲੀਆਂ ਚੱਲੇ ਸਮਾਗਨ ਨਵੇਦਾ ਸਤ ਵਜ ਕੇ 5 ਮਿੰਟ ਦਾ ਸਮਾਂ ਆ ਸਵੇਰ ਦਾ ਤੇ ਪਰਿਵਾਰ ਦੇ ਵਿੱਚ ਉਹ ਦੋਵੇਂ ਜੀ ਆਪ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਦਾ ਬਜ਼ੁਰਗ ਆੜੀ ਕਿੰਨੀਆਂ ਗੋਲੀਆਂ ਚੱਲੀਆਂ ਜੀ ਉਹਨਾਂ ਤੇ ਤਿੰਨ ਮਿਲੀਆਂ ਪੁਲਿਸ ਨੂੰ 2 ਵਜੀਆਂ ਕਹਿੰਦੇ ਤੇ ਸੀਰੀਅਸ ਹੈ ਜੀ ਹਾਂ ਸੀਰੀਅਸ ਹੈ ਹੁਣ ਹਸਪੀਟਲ ਹੀ ਆ ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ ਹੋਟਲ ਦਾ ਮਾਮਲਾ ਹੈਗਾ ਕੋਈ ਨਹੀਂ ਵੀਰ ਇਹੋ ਜੀ ਹੈ ਜੇ ਤੱਕ ਕੋਈ ਗੱਲ ਨਹੀਂ ਹੈ ਸਾਨੂੰ ਪਤਾ ਨਹੀਂ ਹੈਗਾ ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ ਕੋਈ ਪਤਾ ਨਹੀਂ ਹੈਗਾ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪੁਲਿਸ ਮੌਕੇ ਤੇ ਕੋਈ ਆ ਗਈ ਸੀ 7:30 ਵਜੇ ਆ ਗਈ ਸੀ ਪੁਲਿਸ ਸਾਰੀ ਤੇ ਕੋਈ ਮਰਸੀਡੀਜ਼ ਗੱਡੀ ਦਾ ਵਾਈਟ ਦਾ ਵੀ ਕਹਿੰਦੇ ਕਿ ਮਰਸੀਡੀਜ਼ ਗੱਡੀ ਹੀ ਹੋਈ ਹੈ ਵਿੱਚ ਇਹਦੀ ਗੱਡੀ ਬਾਰੇ ਉਹਨਾਂ ਨੇ ਕੋਈ ਗੱਲਬਾਤ ਹੋਈ ਸ਼ਾਇਦ ਇਹਦੇ ਕਰਕੇ ਨਾ ਕੋਈ ਚੱਕਰ ਨਾ ਹੋ ਅਗਲ ਤਾਂ ਇਹਦਾ ਕੋਈ ਹੈ ਨਹੀਂ ਚੱਕਰ ਹੈ ਪਲਾਨਿੰਗ ਦੇ ਨਾਲ ਕੀਤਾ ਗਿਆ ਕੰਮ ਤੇ ਪਲਾਨਿੰਗ ਦੇ ਨਾਲ ਹੀ ਉਹਨਾਂ ਨੂੰ ਹਾਂ ਸਾਡੀ ਸਰ ਕੀ ਮਾਮਲਾ ਹੈਗਾ ਜਿਹੜੀ ਗੋਲੀ ਛਰੇਆ ਵਿੱਚ ਲੱਗੇ ਤੇ ਕਿੰਨੇ ਵਜ ਦਾ ਸਮਾਂ ਇਹ ਕਰੀਬ ਸੁਬਾਹ 7:00 7 ਵਜੇ ਦੀ ਗੱਲ ਹੈ ਜੀ ਇਹ ਸੁਖਚੈਨ ਸਿੰਘ ਹੈ ਇਹਦੀ ਜਿਹੜੀ ਬੰਦਾ ਵੈ ਫੋਰਨ ਅਮਰੀਕਾ ਰਹਿੰਦਾ ਜਿਆਦਾ ਹੁਣ ਇੱਥੇ ਇੱਥੇ ਵਾਪਸ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਿਹਾ ਇਹਦਾ ਇੱਕ ਬ੍ਰਦਰ ਬਾਹਰ ਆ ਇਹਦੀ ਮਦਰ ਇਹਦੀ ਸੈਕੰਡ ਮੈਰਿਜ ਦੇ ਵਿੱਚੋਂ ਵਾਈਫ ਤੇ ਪਹਿਲੇ ਵਿਆਹ ਦੇ ਬੱਚੇ ਜਿਹੜੇ ਉਹ ਘਰ 'ਚ ਸੀ ਇਹ ਸਵੇਰੇ ਬ੍ਰਸ਼ ਕਰ ਰਿਹਾ ਸੀ ਦੋ ਬੰਦੇ ਗੇਟ ਤੇ ਆਏ ਆ ਗੇਟ ਤੇ ਆ ਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀਡੀ ਆ ਆਰਸੀ ਵਿਖਾ ਤੂੰ ਕਿੱਥੋਂ ਲਈ ਹੈ ਤੇ ਉਹ ਕਹਿੰਦਾ ਵੀ ਤੁਸੀਂ ਕਹ ਦੀ ਆਰਸੀ ਕੌਣ ਜੇ ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਟਲ ਪੁਆਇੰਟ ਤੇ ਅੰਦਰ ਲੈ ਗਏ ਅੰਦਰ ਖੜ ਕੇ ਉਹਨਾਂ ਨੇ ਇਹਦੇ ਨਾਲ ਬਹਿਸ ਹੋਈ ਆ ਬਹਿਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ ਫਾਇਰਿੰਗ ਕਰਨ ਦੇ ਵਿੱਚ ਬਾਅਦ ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅਸੀਂ ਤੇ ਤਸੱਲੀ ਨਾ ਮਾਰੀਏ ਲੇਕਿਨ ਮਤਲਬ ਉਹਨਾਂ ਦਾ ਜਿਹੜਾ ਵੈਪਨ ਆ ਉਹ ਅੜ ਗਿਆ ਉਹ ਚੱਲਿਆ ਨਹੀਂ ਉਹ ਸੀਸੀਟੀ ਫੁਟੇਜ ਹੁੰਦਾ ਠੀਕ ਹੈ ਹੁਣ ਜਿਹੜਾ ਪਰਿਵਾਰ ਆ ਉਹ ਅਜੇ ਦੀ ਵਾਈਫ ਜਿਹੜੀ ਹਸਪੀਟਲ ਉਹਨਾਂ ਦੇ ਨਾਲ ਆ ਉਹਨਾਂ ਨੂੰ ਹਸਪੀਟਲ ਲੈ ਗਏ ਆ ਉੱਥੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਆ ਉਹ ਕਿਉਂਕਿ ਉਹਨਾਂ ਦੀ ਜਿਹੜੇ ਇੱਕ ਦੋ ਗੋਲੀਆਂ ਸਿਰ 'ਚ ਲੱਗੀ ਆ ਲੇਕਿਨ ਉਹ ਬ੍ਰੇਨ ਵਾਲੇ ਪਾਸੇ ਨਹੀਂ ਤੇ ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ ਤੁਸੀਂ ਅਸੀਂ ਉਹਨੂੰ ਜਲਦੀ ਜਿਹੜਾ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ ਉਹ ਸਾਡੀ ਜਿਹੜੀ ਐਫ ਆਈ ਆਰ ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਲੀ ਟੀਮ ਜਿਹੜੀ ਅਸੀਂ ਲਾਗਤੀ ਆ ਸਾਡਾ ਸੀਐਸਟਾਫ ਸਾਡੇ ਐਸਐਚਓ ਮਕਬੂਲਪੁਰਾ ACP ਇਸਟ ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ ਗੱਡੀ ਦਾ ਮਾਮਲਾ ਜਾਂ ਹੋਟਲ ਦਾ ਕਿਹਾ ਯਾਰ ਕਿfroti ਵੀ ਬੱਗੀ ਗਈ ਸੀ ਸਬਚੈਂਸਿੰਗ ਤੋਂ ਨਹੀਂ ਜੀ ਸਾਡੇ ਇਹੋ ਜੀ ਕੋਈ ਗੱਲ ਧਿਆਨ ਚ ਨਹੀਂ ਆਈ ਦੇਖੋ ਨਾ ਸਾਡੇ ਕੋਈ ਇਹਨਾਂ ਰਿਪੋਰਟੀਆਂ ਨਾ ਉਹਨਾਂ ਕੋਈ ਦੱਸਿਆ ਹੀ ਆ ਉਹ ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ ਉਹ 2022 ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ ਉਹਦੇ ਉੱਤੇ ਉਹਦੇ ਦੇ ਜਿਹੜਾ ਪਰਿਵਾਰ ਆ ਉਹਨਾਂ ਨੇ ਇਹਨਾਂ ਦੇ ਉੱਤੇ ਐਫਆਈਆਰ ਦਰਜ ਕਰਾਈ ਸੀ 2022 ਚ ਜਿਹੜੀ ਉਸ ਐਫਆਈਆਰ ਦੇ ਵਿੱਚ ਜਿਹੜੇ ਦੋ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਿਆ ਸੀ ਤੇ ਕੱਲੀ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ ਕਿ ਉਹ ਵੀ ਜਿਹੜੇ ਆ ਕਿ ਉਹਨਾਂ ਨੂੰ ਧਮਕੀਆਂ ਦੇ ਦਿੰਦੇ ਸੀ ਉਹ ਇਹ ਅਸੀਂ ਬਸ ਵਕ-ਵਕ ਐਂਗਲਾਂ ਤੋਂ ਡੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅਸੀਂ ਜਲਦੀ ਜਿਹੜਾ ਵਾ ਅਸਲ ਦੋਸ਼ੀ ਨੂੰ ਟ੍ਰੇਸ ਕਰ ਲਾਂ ਸੀ ਸੀਟੀਵੀ ਸਾਹਮਣੇ ਆਈ ਸਰ ਹਾਂ ਸੀਸੀਟੀ ਫੁਟੇਜ ਆਈ ਸੀ ਚਿਹਰੇ ਸਾਫ਼ ਦਿਖਾਈ ਦਿੰਦੇ ਬੰਦੇ ਦਾ